Mangal 7 Son YouTube channel ਦੀ ਟੀਮ ਪਹੁੰਚੀ ਹੈ ਫਗਵਾੜਾ ਦੇ ਓਂਕਾਰ ਨਗਰ ਮੁਹੱਲੇ ਦੇ ਵਿੱਚ, ਜਿੱਥੇ ਬਹੁਤ ਹੀ ਉੱਘੀ ਸਮਾਜ ਸੇਵਿਕਾ ਅਨੀਤਾਸੋਮਪ੍ਰਕਾਸ਼ ਜੀ ਗਰੀਬ ਉਹਨਾਂ ਲੋਕਾਂ ਦੀਆਂ ਧੀਆਂ ਨੂੰ ਲੋਹੜੀ ਵੰਡ ਰਹੀ ਹੈ, ਜਿਹੜੇ ਆਪਣੇ ਘਰ ਦੇ ਵਿੱਚ ਗਰੀਬੀ ਹੋਣ ਕਰਕੇ ਨਹੀਂ ਲੋਹੜੀ ਮਨਾ ਸਕਦੇ। ਔਰ ਅੱਜ 1100 ਧੀਆਂ ਦੀ ਲੋਹੜੀ ਫਗਵਾੜਾ ਦੇ ਓਂਕਾਰ ਨਗਰ ਮੁਹੱਲੇ ਦੇ ਵਿੱਚ ਇਹ ਲੋਹੜੀ ਮਨਾਈ ਜਾ ਰਹੀ ਹੈ ਔਰ ਬਹੁਤ ਵੱਡਾ ਟੈਂਟ ਲਾਇਆ, ਮੂੰਗਫਲੀ, ਰਿਉੜੀਆਂ ਔਰ ਹੋਰ ਕਈ ਕੁਝ ਸਮਾਨ ਉਹਨਾਂ ਬੱਚਿਆਂ ਨੂੰ ਦਿੱਤਾ ਜਾ ਰਿਹਾ। ਧੀਆਂ ਦੀ ਲੋਹੜੀ, 1100 ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ। ਵਿਸ਼ੇਸ਼ ਤੌਰ ਤੇ ਸ੍ਰੀ ਸੋਮ ਪ੍ਰਕਾਸ਼ ਜੀ ਕੇਂਦਰੀ ਮੰਤਰੀ ਪਹੁੰਚੇ ਹੋਏ ਨੇ ਅਤੇ ਨਾਲ ਹੀ ਉਹਨਾਂ ਦੇ ਪਾਰਟੀ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਪਹੁੰਚੇ ਨੇ।
ਦਿੰਦਾ ਨਾ ਹੀ ਕਿਸੇ ਦੀ ਮੇਰੇ ਨਾਲ ਗੱਲਬਾਤ ਕੋਈ ਹੋਈ, ਪਰ ਮੈਂ ਸਮਝਦਾ ਵੀ ਇਸ ਸਾਰੇ ਸੁਖਪਾਲ ਖਹਿਰਾ ਜੀ ਵਾਲੇ ਪ੍ਰਕਰਨ ਦੇ ਅੰਦਰ ਸਭ ਤੋਂ ਜ਼ਿਆਦਾ ਕਾਂਗਰਸ ਪਾਰਟੀ ਹੈ ਕਿ ਤਾਂ ਸੈਂਟਰਲ ਲੀਡਰਸ਼ਿਪ ਵੀ ਐਕਸਪੋਜ਼ ਹੋ ਗਈ, ਉਹਨਾਂ ਦਾ ਚਿਹਰਾ ਬੇਨਕਾਬ ਹੋ ਗਿਆ। ਇੱਥੇ ਪੰਜਾਬ ਕਾਂਗਰਸ ਦੇ ਲੀਡਰ ਤਾਂ ਰਲੇ ਹੈ ਭਗਵੰਤ ਮਾਨ ਜੀ ਦੇ ਨਾਲ। ਇੱਕ ਪਾਸੇ ਕਾਂਗਰਸ ਪਾਰਟੀ ਨਿਆਂ ਯਾਤਰਾ ਕੱਢ ਰਹੀ ਹੈ ਵੀ ਦੇਸ਼ ਕੋ ਨਿਆਂ ਦਿਲਵਾਏਂਗੇ। ਜਿਹੜੀ ਪਾਰਟੀ ਆਪਦੇ ਲੀਡਰ ਨੂੰ ਇੰਡੀਅਨ ਨੈਸ਼ਨਲ ਕਾਂਗਰਸ ਦੇ ਕਿਸਾਨ ਸੈੱਲ ਦੇ ਪ੍ਰਧਾਨ ਹੈ ਖਹਿਰਾ ਸਾਹਿਬ, ਉਹਨਾਂ ਨੂੰ ਤਾਂ ਨਿਆਂ ਦਵਾ ਨਹੀਂ ਸਕਦੇ, ਦੇਸ਼ ਦਾ ਕੀ ਭਲਾ ਕਰਨਗੇ? ਇਹ ਜਿਹੜੇ ਹੈ ਇਹਨਾਂ ਦਾ ਨਿਆਂ ਦਿਵਾਉਣ ਵਾਲਾ ਨਾਰਾ ਜਿਹੜਾ ਉਨਾ ਹੀ ਖੋਖਲਾ ਹੈ ਜਿੰਨੇ ਪੰਜਾਬ ਕਾਂਗਰਸ ਦੇ ਲੀਡਰ ਹੁਣ ਹੰਝੂ ਬਹਾਣ ਲੱਗੇ।
ਲਓ ਜੀ, ਹੁਣ ਦਾ ਲੱਕੀ ਡਰਾਅ ਸੋਨੀ ਜੋੜਾ ਜੀ ਵੱਲੋਂ ਕੱਢਿਆ ਗਿਆ ਅਨਾਇਆ ਪੁੱਤਰੀ ਕਿਰਨ ਅਤੇ ਰਣਜੀਤ ਵਾਰਡ ਨੰਬਰ 31 ਪਰਮਜੀਤ ਸਿੰਘ ਚਾਚੋ ਕੀ ਦੇ ਇਲਾਕੇ ਦੇ ਵਿੱਚੋਂ Anaya ਪੁੱਤਰੀ ਕਿਰਨ Soni ਜੋੜਾ।
ਪਰਸੋਂ ਸੁਨੀਲ ਜਾਖੜ ਬੋਲੇ ਤੇ ਅੱਜ ਉਹ ਖਹਿਰਾ ਸਾਹਿਬ ਦੇ ਵਾਸਤੇ ਉਹ ਮਗਰਮੱਛੀ ਆਂਸੂ ਬਹਾ ਰਹੇ, ਉਨਾ ਹੀ ਖੋਖਲੇ ਹੈ ਲੋਕ ਹੈ। Thank you, thank you sir, thank you.
ਬੱਚੀ ਨੂੰ ਬੇਨਤੀ ਕਰਦੇ ਆ ਕਿ ਉਹ ਸਟੇਜ ਤੇ ਚਾਂਦੀ ਦੀਆਂ ਝਾਂਜਰਾਂ ਆਂਟੀ ਜੀ ਅਨੀਤਾਸੋਮਪ੍ਰਕਾਸ਼ ਜੀ ਵੱਲੋਂ ਤੇ ਸੋਨੀ ਜੋੜਾ ਜੀ ਵੱਲੋਂ।
Thank you, thank you. Maninder aunty ਦੀ ਸਾਰੀ ਲੇਡੀ ਟੀਮ ਉੱਪਰ ਆਓ।
ਆਓ ਜੀ, ਆਓ ਜੀ। ਜੱਸੀ, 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 ਜੱਸੀ। ਮੈਡਮ ਅਨੀਤਾਸੋਮਪ੍ਰਕਾਸ਼ ਜੀ ਸੋਨੀ ਜੋੜਾ ਜੀ ਵੱਲੋਂ ਜਿਹੜਾ ਇਹ ਗਿਫਟ ਚਾਂਦੀ ਦੀਆਂ ਝਾਂਜਰਾਂ ਬੱਚੀ ਨੂੰ ਦਿੱਤੀਆਂ ਜਾ ਰਹੀਆਂ। ਤਾੜੀਆਂ ਜੀ। ਹੁੰਦਲ ਸਾਹਿਬ ਆ ਜਾਓ ਜੀ ਨਾਲ ਪਲੀਜ਼। ਅਨਾਇਆ, ਅਨਾਇਆ ਪੁੱਤਰੀ ਕਿਰਨ, ਅਨਾਇਆ ਪੁੱਤਰੀ ਕਿਰਨ ਚਾਚੋ ਕੀ, ਵਾਰਡ ਨੰਬਰ 31।
ਅਨਾਇਆ ਚਾਚੋਕੀ ਤੋਂ ਅਤੇ ਆਪਣੇ ਸ਼ਾਮ ਗੁਰੂ ਤੇਗ ਬਹਾਦਰ ਨਗਰ ਟਿੱਬੀ ਫਗਵਾੜਾ ਤੋਂ ਬਿੰਟੂ ਵਾਲੀਆ ਜੀ ਵੱਲੋਂ ਕੱਢਿਆ ਗਿਆ ਡਰਾਅ।
ਬਰਨ ਵਾਲੇ ਬੈਠ ਜਾਓ, ਅਮਰ ਨੂੰ ਪੈਕਟ ਦੇਤੇ, ਤੁਹਾਨੂੰ ਉਹ ਦਊਗਾ ਜੀ। ਤੁਸੀਂ ਬੈਠ ਜਾਓ, ਬਰਨ ਵਾਲੇ ਉੱਥੇ ਕੁਰਸੀਆਂ ਤੇ ਬੈਠੋ, ਅਮਰ ਤੁਹਾਨੂੰ ਦਊਗਾ ਜੀ। ਉਹਨੂੰ ਤੁਹਾਡੇ 34 ਪੈਕਟ ਦੇਤੇ। ਹਰਬੰਸਪੁਰ ਵਾਲੇ, ਹਰਬੰਸਪੁਰ ਵਾਲੇ ਆ ਜਾਓ। ਇਹਨਾਂ ਦੇ 12 ਬੇਟੀਆਂ ਆਈਆਂ ਜੀ। 12 ਪੈਕਟ ਦਿਓ ਸਾਬੀ।
ਸਾਰੇ ਜਾਣੇ ਆ ਜਾਓ। ਅਗਲਾ ਲੱਕੀ ਡਰਾਅ ਹਰਮਿੰਦਰ ਸਿੰਘ ਬਸਰਾ ਜੀ। ਆ ਅਨਾਇਆ ਦਾ ਆ ਜਿਹੜਾ ਗਿਫਟ ਸਰਦਾਰ ਹਰਮਿੰਦਰ ਸਿੰਘ ਬਸਰਾ ਜੀ ਆਂਟੀ ਨੀਤਾ ਸੋਮ ਪ੍ਰਕਾਸ਼ ਜੀ ਦੇ ਰਹੇ ਨੇ। ਅਨਾਇਆ ਪੁੱਤਰੀ।
ਹੈਲੋ।
ਆ ਲਓ ਜੀ, ਤਾੜੀਆਂ ਮਾਰਦੇ ਜ਼ੋਰ ਦੇ ਨਾਲ, ਜ਼ੋਰ ਦੇ ਨਾਲ ਤਾੜੀਆਂ ਜੀ। ਅੱਜ ਪੰਜਾਬ ਦੇ ਵਿੱਚ ਇਤਿਹਾਸ ਰਚਣ ਜਾ ਰਿਹਾ, ਜੋ ਕਿ ਬਹੁਤ ਵੱਡੇ ਪੱਧਰ ਤੇ ਲੋਹੜੀ ਪਾਈ ਜਾ ਰਹੀ ਆ। ਪੰਜਾਬ ਦੀ ਨੰਬਰ 1 ਲੋਹੜੀ ਬਣ ਗਈ ਆ। ਆ ਲਓ ਜੀ, ਸਾਰਿਆਂ ਨੂੰ ਗਿਫਟ ਦੇਣੇ ਆ ਜਿੰਨੇ ਵੀ ਸਾਡੇ ਸਤਿਕਾਰਯੋਗ ਆਏ ਆ। ਜਾਣ ਦੀ ਕਾਹਲੀ ਨਹੀਂ ਕਰਨੀ, ਬੈਠੇ ਰਹੋ। ਅਗਲਾ ਡਰਾਅ ਸਰਦਾਰ ਹਰਮਿੰਦਰ ਸਿੰਘ ਬਸਰਾ ਜੀ ਕੱਢਣ ਜਾ ਰਹੇ ਨੇ। ਇਹ ਹੈਗੇ ਜੀ ਰੁਚੀ, ਰੁਚੀ ਪੁੱਤਰੀ ਰੇਖਾ, ਮਸਤ ਨਗਰ ਫਗਵਾੜਾ। ਰੁਚੀ ਪੁੱਤਰੀ ਮਸਤ ਨਗਰ ਫਗਵਾੜਾ। ਹੁਣ ਵਿਕਾਸ ਥਾਪਰ ਜੀ ਲੁਧਿਆਣਾ ਤੋਂ ਲੱਕੀ ਡਰਾਅ ਕੱਢਣਗੇ, ਵਿਕਾਸ ਥਾਪਰ ਜੀ। ਲਓ ਜੀ, ਅਗਲਾ ਡਰਾਅ ਜਿਹੜਾ ਹੈਗਾ ਅਰੂਸ਼ੀ ਪੁੱਤਰੀ ਸੋਨੀਆ ਸ਼ਹਿਪੁਰੀ ਫਗਵਾੜਾ। ਅਰੂਸ਼ੀ ਪੁੱਤਰੀ ਸੋਨੀਆ ਸ਼ਹਿਪੁਰੀ ਫਗਵਾੜਾ, ਪਰਮਜੀਤ ਸਿੰਘ ਚਾਚੋਕੀ ਦੇ ਹੱਥ ਦੇ ਵਿੱਚ ਸਕੂਟਰ। ਅੱਛਾ, ਖੁਸ਼ੀ ਦੀ ਗੱਲ ਪਤਾ ਕੀ ਆ? ਆਂਟੀ ਜੀ ਹੁਣਾਂ ਨੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ। ਆਹ ਦੇਖੋ ਜਿਹੜੇ ਗਿਫਟ ਆ, ਜਿਹੜੇ ਅਸੀਂ ਵੀ ਆਪਣੇ ਬੱਚਿਆਂ ਨੂੰ ਨਹੀਂ ਦੇ ਸਕਦੇ, ਉਸ ਕੁਆਲਿਟੀ ਦੇ ਗਿਫਟ ਲੈ ਕੇ ਆਏ ਆ। ਏਦਾਂ ਨਹੀਂ ਕੋਈ ਖਾਨਾ ਪੂਰਤੀ ਇਹ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਆਪਣੇ ਸਮਝਦੇ ਆ ਤੇ
ਹੈਲੋ, ਹੈਲੋ,
ਜਦੋਂ ਇਨਾਮ ਦਿੰਦੇ ਢੋਲੀ ਢੋਲ ਕਿਉਂ ਨਹੀਂ ਵਜਾਉਂਦਾ?
ਹੈਲੋ।
ਅਗਲਾ ਡਰਾਅ ਹੁੰਦਲ ਸਾਹਿਬ ਆਓ ਨੇੜੇ।
ਅਮਰੀਕ ਨਗਰੀ, ਅਮਰੀਕ ਨਗਰੀ ਵਾਲੇ ਬੱਚੇ ਆ ਜਾਣ, ਬਾਕੀ ਪਿੱਛੇ ਚਲੇ ਜਾਓ, ਬਾਕੀ ਪਿੱਛੇ ਹੋ ਜਾਓ ਸਾਰੇ, ਤਾਂ ਕਿ ਸਾਰਿਆਂ ਨੂੰ ਲੋਹੜੀ ਦਿੱਤੀ ਜਾਵੇ। ਕਿਹਦਾ ਨਿਕਲਿਆ? ਅਰੂਸ਼ੀ, ਅਰੂਸ਼ੀ ਪੁੱਤਰੀ ਸੋਨੀਆ, ਲਿਆਓ।
ਸ਼ਾਮ ਨਗਰ। ਮੈਡਮ ਹਰਿੰਦਰ ਕੌਰ ਸੇਠੀ ਜੀ, ਉਹਨਾਂ ਨੂੰ ਜੀ ਆਇਆਂ ਨੂੰ।
ਬੀਬਾ ਜੀ, ਬੀਬਾ ਜੀ, ਮੇਰੇ ਵੱਲ ਦੇਖੋ ਜਰਾ। ਬੀਬਾ, ਮੇਰੇ ਵੱਲ ਦੇਖੋ ਜਰਾ। ਬੀਬਾ, ਥੋੜਾ ਜਿਹਾ ਅੱਗੇ ਆਈ, ਥੋੜਾ ਅੱਗੇ ਆਈ ਬੀਬਾ। ਇੱਕ ਮਿੰਟ, ਇੱਕ ਲਓ ਜੀ। बीबा, थोड़ा सा जरा जो आ रहे हैं संगीता जी, उनको खड़े करो जिनका हम नाम बोल रहे हैं।
ਚੱਕ ਹਕੀਮ ਤੋਂ ਆ ਜਾਓ ਜੀ, ਚੱਕ ਹਕੀਮ ਦੀ ਟੀਮ, 20 ਬੱਚਿਆਂ ਦੀ ਟੀਮ ਇੱਥੇ ਆ ਜਾਓ। 21 ਬੱਚਿਆਂ ਦੀ ਟੀਮ ਚੱਕ ਹਕੀਮ ਤੋਂ। ਅਗਲੀ ਭਾਈ, ਅਗਲੀ ਬੋਲ ਦੀ ਆ ਜਾਓਗੇ। ਚੱਕ ਭਾਈ, ਇੱਕ ਮਿੰਟ। ਚੱਕ ਹਕੀਮ ਤੋਂ 21 ਬੱਚੇ ਚੱਕ ਹਕੀਮ ਤੋਂ ਲੈ ਗਏ ਜੀ। ਉਸ ਤੋਂ ਬਾਅਦ ਚੱਕ ਪ੍ਰੇਮ ਵਾਲੇ ਤਿਆਰ ਹੋ ਜਾਓ, ਚੱਕ ਪ੍ਰੇਮ ਵਾਲੇ ਵੀ ਤਿਆਰ ਹੋ ਜਾਓ। ਮੀਨੂ ਸਰਪੰਚ ਜੀ ਨੂੰ ਬੇਨਤੀ ਕਰਦੇ ਆ ਜੀ, ਚੱਕ ਪ੍ਰੇਮਾ ਤੋਂ ਮੀਨੂ ਸਰਪੰਚ ਜੀ।
ਨਮਰਤਾ ਦੀਦੀ, ਤੁਹਾਡਾ ਮੈਸੇਜ ਆਇਆ ਸੀ, ਪਰ ਤੁਸੀਂ ਜਾਣਾ ਨਹੀਂ, ਆਪ ਬੱਚਿਆਂ ਨੂੰ ਲੈ ਕੇ ਅੱਗੇ ਆਣਾ, ਆਪਣੀ ਲੋਹੜੀ ਲੈ ਕੇ ਜਾਓ।
ਬੈਠ ਜਾਓ ਵਾਲੇ ਨਵਤਾ ਜੀ, ਆਪਣੀਆਂ ਬੱਚੀਆਂ ਨੂੰ ਬਾਅਦ ਚ ਲੈ ਕੇ ਆਏ, ਉਹਨਾਂ ਨੂੰ ਲੋਹੜੀ ਦੇਣੀ ਆ ਅਸੀਂ। ਪ੍ਰੇਮਾ ਵਾਲੇ, ਚੱਕ ਪ੍ਰੇਮਾ ਤੋਂ 18 ਬੱਚੀਆਂ ਆਈਆਂ, ਅੱਗੇ ਆ ਜਾਓ ਜੀ ਚੱਕ ਪ੍ਰੇਮਾ ਤੋਂ। ਮੇਰੇ ਹੋ ਗਏ, ਪਾਣੀ ਪੀ ਲੈ। ਹੋ ਗਏ।
ਸਾਬੀ ਦਾ ਨੰਬਰ ਲੈ ਕੇ ਆ ਜਾਓ ਜੀ।
ਸਾਡੇ ਵਿਚਕਾਰ ਮੈਡਮ ਹਰਿੰਦਰ ਕੌਰ ਸੇਠੀ ਜੀ, ਸਰਦਾਰ ਬਲਵਿੰਦਰ ਸਿੰਘ ਬਸਰਾ ਜੀ, ਪ੍ਰਕਾਸ਼ ਅਹਿਮਦ ਜੀ ਹੱਥ ਉਹਨਾਂ ਨੂੰ ਜੀ ਆਇਆਂ ਆ। ਮੇਰਾ ਭਰਾ ਲਗੇਸ਼ਰ ਸਾਰਾ ਭਰਾ ਜੀ ਆਇਆਂ। ਅਗਲਾ ਲੱਕੀ ਦੇ ਮੈਡਮ ਹਰਿੰਦਰ ਕੌਰ ਸੇਠੀ ਜੀ ਆਪਣੇ ਕਾਰਜਕ੍ਰਮ ਕਰਨਗੇ। ਸਾਨੂੰ ਇਸ ਵੇਲੇ ਪੰਜਾਬ ਰੇਡੀਓ ਦੇ ਮਾਲਕ ਸੁਰਜੀਤ ਸਿੰਘ ਘੁੰਮਣ ਯੂਕੇ, ਇਕਬਾਲ ਸਿੰਘ ਬਾਲਾ USA ਤੋਂ, ਜਤਿੰਦਰ ਜੋਹਲ ਉਹ ਸਾਨੂੰ USA ਤੋਂ ਲਾਈਵ ਦੇਖ ਰਿਹਾ, ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ। ਇੱਕ ਵਾਰ ਫੇਰ ਹਰਨੀਤ ਲਾਡੀ ਭਾਜੀ ਫਾਸਟ ਵੇ ਤੋਂ ਲਾਈਵ ਕੈਮਰਾ ਇੱਧਰ ਆ, ਠਾਠਾ ਮਾਰਦਾ ਇਕੱਠ ਜ਼ਰੂਰ ਦਿਖਾ ਦਿਓ, ਠਾਠਾ ਮਾਰਦਾ ਇਕੱਠ। ਹਰਨੀਤ ਪੁੱਤਰੀ ਰੇਸ਼ਮ ਲਾਲ ਮੌਲੀ ਫਗਵਾੜਾ ਆ ਦਿਓ ਜੀ ਇੱਧਰ। ਇੱਕ ਵਾਰੀ ਫੇਰ ਬੇਨਤੀ ਕਰਦੇ ਆ ਜੀ, ਜਿਨ੍ਹਾਂ ਦਾ ਨਾਮ ਲੈਂਦੇ ਆ ਉਹ ਸਟੇਜ ਦੇ ਕੋਲ ਆ ਜਾਓ।
ਦੇਵਾ ਜੀ, ਜਲਦੀ ਅੱਗੇ ਆ ਜਾਓ। ਢੱਕ ਪੰਡੋਰੀ ਵਾਲੇ, ਢੱਕ ਪੰਡੋਰੀ ਵਾਲੇ, ਜਲਦੀ ਆ ਜਾਓ ਅੱਗੇ। ਆ ਜਾਓ ਤੁਸੀਂ, ਆ ਜਾਓ ਢੱਕ ਪੰਡੋਰੀ ਵਾਲੇ, ਮੰਚ ਤੇ ਆ ਜਾਓ।
ਢੱਕ ਪੰਡੋਰੀ ਵਾਲੇ ਪਹਿਲਾਂ ਜੀ 15 ਬੱਚਿਆਂ ਨੂੰ ਆ ਗਿਆ ਜੀ, 21 ਬੱਚੇ। ਪੰਮਾ ਭਾਜੀ ਢੱਕ ਪੰਡੋਰੀ ਤੋਂ ਆ ਭਾਈ ਸਾਹਿਬ ਦੇ ਦਿਓ।
21।
ਸਭੀ 21 ਪੈਕਟ ਲਿਆਓ, ਸਭੀ 21 ਪੈਕਟ। ਜਸਵਿੰਦਰ, ਤੁਸੀਂ ਮੇਰੇ ਕੋਲ ਆ ਜਾਓ, ਕੰਮ ਕਰਾਓ ਮੇਰੇ ਨਾਲ।
ਕੌਂਸਲਰ ਜਸਵਿੰਦਰ ਕੌਰ ਜੀ ਨੂੰ ਬੇਨਤੀ ਆ, ਸਟੇਜ ਤੇ ਆ ਜਾਓ। ਮੈਡਮ ਜਸਵਿੰਦਰ ਕੌਰ ਜੀ। ਉਮੇ
ਗੰਡਵਾ ਵਾਲੇ, ਗੰਡਵਾ ਵਾਲੇ ਆ ਜਾਓ ਜੀ ਇੱਧਰ ਮੇਰੇ ਕੋਲ। ਗੰਡਵਾ ਵਾਲੇ ਆ ਜਾਓ। 10 ਮੈਂਬਰ ਗੰਡਵਾ ਦੇ ਆ ਜੀ, ਆ ਜਾਓ। 11, 11 ਮੈਂਬਰ ਹੈ ਗੰਡਵਾ ਦੇ, 11 ਮੈਂਬਰ ਹੈ ਗੰਡਵਾ ਪਿੰਡ ਤੋਂ।
ਤਾਂ ਦੱਸੋ ਨਾ।
ਜਮਾਲਪੁਰ, ਜਮਾਲਪੁਰ ਤੋਂ ਆ ਜਾ ਜੀ। ਤੂੰ ਆ ਜਾ, ਤੂੰ ਜਲਦੀ ਆ ਕੇ।
ਹੈਲੋ ਜੀ, ਸਾਡੀ ਇੱਕ ਇੱਕ ਹਾਜ਼ਰੀ ਕਬੂਲ ਕਰੋ। ਬਹੁਤ ਬਹੁਤ ਮੁਬਾਰਕਾਂ ਸਾਡੇ ਮਹਾਰਾਜ ਜੀ ਨੂੰ।
ਪਿੰਡਾ ਭਰਾਵਾਂ ਨੇ ਜਗਬਾਣੀ ਤੋਂ ਉਹਨਾਂ ਵੱਲੋਂ ਲੱਕੀ ਡਰਾਅ ਕੱਢਿਆ ਗਿਆ। ਓਂਕਾਰ ਨਗਰ ਤੋਂ ਇਲਮਾ, ਇਲਮਾ ਪੁੱਤਰੀ ਫਹੀਮ ਅੰਸਾਰੀ। ਹੁਣ ਹਰਦਾਸਪੁਰ ਵਾਲਿਆਂ ਨੂੰ ਬੇਨਤੀ ਹੈ ਵੀ ਆ ਜਾਓ। ਇਲਮਾ ਪੁੱਤਰੀ ਫਹੀਮ ਪਰਿਵਾਰ ਹੈ, ਮੋਰੇ ਆਓ ਮੋਰੇ। ਜੱਸੀ ਓਏ,
ਜਿਹੜਾ ਨਹੀਂ ਲੈ ਕੇ ਜਾਓ, ਨਿੱਕੀ ਲੈ ਜਾਓ ਬੱਚਾ, ਫਟਾਫਟ ਆ ਜਾਓ।
ਹੁਣ ਅਗਲਾ ਡਰਾਅ ਜਸਵੀਰ ਮਾਹੀ ਜੀ ਆਪਣੇ ਕਰ ਕਮਲਾਂ ਨਾਲ ਕੱਢਣਗੇ। ਜਸਵੀਰ ਮਾਹੀ ਜੀ,
ਔਰ ਈਸ਼ਾ ਪੁੱਤਰੀ ਨੀਰਜ ਮਨੋਹਰ ਜੀ, ਨਗਰ ਫਗਵਾੜਾ।
ਈਸ਼ਾ ਪੁੱਤਰੀ ਨੀਰਜ ਮਨੋਹਰ ਨਗਰ, ਮਨੋਹਰ ਨਗਰ ਫਗਵਾੜਾ ਤੋਂ, ਫਗਵਾੜਾ ਤੋਂ। ਹੁਣ ਭਿੰਦਾ ਭਾਜੀ ਕੱਢਣੇ ਆਪਣੇ ਕਰ ਕਮਲਾਂ ਨਾਲ।